ਮੂੰਹ ਹੀ ਕੌੜਾ ਹੋਣਾ।
ਓਏ ਗੰਦੀ ਚੀਜ਼ ਆ।
ਨਹੀਂ ਨਹੀਂ, ਕਾਰ ਤੂੰ ਖਾ ਲਾ, ਮੈਂ ਕਿਉਂ?
ਕਿਹੜੀ ਉਹ ਜਾ ਪਰੇ।
ਥੱਲਿਓਂ ਕੌੜੀ ਆ ਭਰਾਵਾ। ਉਹ ਲੱਭ ਲੈਂਦੇ।
ਆ ਦੇਖੋ ਨਿੱਕਾ ਜਿਹਾ ਪੋਨੀ ਆ ਕਿ ਕੀ, ਪੋਨੀ ਆ ਕਿ ਕੀ ਆ?
ਇਹਨੂੰ ਲੈ ਦੇ ਹੱਥ।
ਫੁੱਲ ਸਣੇ ਮਿਲ ਜੂਗਾ। ਤੇ ਕੱਦ ਨੂੰ ਕੀ ਕਰਨਾ ਤੂੰ? ਜਿੰਨੇ ਕੁ ਪੈਸੇ ਲਾਉਣੇ ਓਨੇ ਕੁ ਦਾ ਮਿਲ ਜੂਗਾ। ਆਹੋ। ਲੈ, ਹੁਣ ਤੇਰੇ ਘਰੇ ਛੱਡ ਕੇ ਆਉਣਾ। ਪੁੱਛਣਾ ਸ਼ੀਰੇ? ਹੈ ਸ਼ੀਰੇ? ਵਛੇਰੀਆਂ ਦੋਵੇਂ?
ਹਾਂਜੀ।
ਅੱਛਾ, ਕਿੰਨੀ ਉਮਰ ਹੈ ਵੀਰ ਜੀ?
ਇਹ ਵੀਰੇ ਸਾਲ ਦੀ ਹੈ, ਪਰਲੀ 13 ਮਹੀਨੇ ਦੀ ਹੈ।
ਅੱਛਾ ਜੀ, ਕਿਹੜੇ ਘੋੜੇ ਦੀਆਂ?
ਦੋਨੇ ਕੱਲਾਂ ਵਾਲੇ ਚੇਤਕ ਦੀਆਂ ਪੋਤੀਆਂ।
ਪੋਤੀਆਂ?
ਹਾਂਜੀ, ਸੁਖਣਾ ਸਾਡੇ ਘੋੜਾ ਹੈਗਾ, ਕੱਲਾਂ ਵਾਲੇ ਚੇਤਕ ਦਾ ਡਾਇਰੈਕਟ ਬੱਚਾ।
ਕਿਹੜਾ ਪਿੰਡ ਬਾਈ?
ਚੀਦਾ ਪਿੰਡ ਆ ਬਈ।
ਅੱਛਾ, ਕੀ ਡਿਮਾਂਡ ਆ?
ਡਿਮਾਂਡ ਵੀਰੇ 12 ਲੱਖ ਦੇ ਦੇ ਦਾਂਗੇ ਦੋਨੇ।
ਜੋੜਾ? ਅੱਛਾ ਜੀ।
ਲੱਭ ਗਈ ਓਏ, ਲੱਭ ਗਈ। ਉਹ ਪਰਲੀ ਸਟੋਰੀ ਸੀ, ਆਪਾਂ ਉਹ ਵੇਖੀ ਜਾਂਦੇ ਆ।
12 ਲੱਖ ਰੁਪਏ ਡਿਮਾਂਡ ਆ ਜੀ ਦੋਨਾਂ ਵਛੇਰੀਆਂ ਦੀ, ਕੱਲਾਂ ਵਾਲੇ ਚੇਤਕ ਦੀਆਂ ਪੋਤੀਆਂ।
ਫਿਰ ਵੀ ਘਰੇ ਆ ਜੂਗੀ ਕੋਈ।
ਹਾਂਜੀ।
ਮਾਂ ਵਾਲੀ ਲਾਈਨ ਵੀ ਬਹੁਤ ਲੰਬੀ ਜੂਗੀ।
ਅੱਛਾ ਜੀ, ਸੋਹਣੀਆਂ ਵੀਰੇ, ਸੋਹਣੀਆਂ, ਤਾਂ ਹੀ ਤਾਂ ਪੁੱਛਿਆ।
ਚਲੋ ਜਾਨਵਰ ਚੰਗੇ ਤੇਰੇ ਬਾਈ।
ਹੂੰ, ਤਾਂ ਹੀ ਤਾਂ ਪੁੱਛਿਆ।
ਆਹੋ, ਆਪਾਂ ਫਿਰ ਇੰਨੀ
ਚਲ ਆ ਜਾ, ਉਧਰ ਚੱਲ ਗਏ, ਆ ਜਾ। ਠੀਕ ਆ ਵੀਰ ਜੀ, ਨੰਬਰ ਬੋਲ ਦੇ ਵੀਰ।
98760 43858।
ਇੱਕ ਵਾਰੀ ਹੋਰ ਬੋਲ ਦੇ।
98760 43858। ਕਿਹੜਾ ਚੈਨਲ ਆ ਬਈ ਆਪਣਾ?
ਆਪਣਾ Aulakh stud farm 21, YouTube ਤੇ ਦੇਖ ਲਿਓ।
ਲਾਈਵ ਹੀ ਚੱਲੀ।
ਲਓ ਜੀ, ਆ ਜਵਾਲਾਮੁਖੀ ਹੈ ਨਾ, ਜਵਾਲਾਮੁਖੀ ਘੋੜਾ ਜੀ।
ਤੂੰ ਰੰਗ ਭੁੱਲ ਆਇਆ ਯਾਰ।
ਆ ਜੀ ਘੋੜਾ ਮਾਰਵਾੜੀ ਸ਼ਾਨ ਕਾਟਾ।
ਪਠਾਨ ਘੋੜਾ ਜੀ, 70 ਇੰਚ, 70 ਇੰਚ ਕੱਦ ਆ ਜੀ। ਰੁਕ ਜਾ ਇੱਕ ਮਿੰਟ, ਪੁੱਛ ਲੈਨੇ ਆਪਾਂ। ਕਿਹੜੇ ਘੋੜੇ ਦਾ ਬਾਈ ਜੀ? ਸ਼ਕਤੀ ਕਿਹੜੇ ਦਾ?
ਸ਼ਕਤੀ ਹੈ।
ਠੀਕ ਆ। ਨਹੀਂ ਨਹੀਂ, ਕਿੰਨੀ ਹਾਈਟ ਹੈ ਜੀ? 70 ਇੰਚ। ਉਮਰ ਕਿੰਨੀ ਹੈ ਜੀ?
3.5 ਸਾਲ।
3.5 ਸਾਲ। ਠੀਕ ਹੈ, ਇਹ ਤਾਂ ਵਛੇਰਾ ਹੀ ਆ ਫਿਰ ਜੀ।
ਇਹ ਹੈਗਾ।
ਉਹ ਮੈਂ
ਚੰਗਾ ਥੱਲੋਂ ਬਣ ਜੂ।
ਨਾਲੇ ਬਾਹਰ ਕਢਾ ਕੇ ਦੇਖਾਂਗੇ, ਉਹ ਬਾਹਰ ਕਢਾ ਕੇ ਦੇਖਾਂਗੇ ਨਾਲੇ।
ਇੱਕ ਦੱਸਾਂ ਕੀ ਆ, ਇੱਕ ਜਿਹੜੀ ਪਿੰਜਰੀ ਚ ਜਦੋਂ ਬਾਹਰ ਚੀਜ਼ ਨਿਕਲਦੀ ਆ, ਧੌਣ ਧੂਣ ਵੱਖਰੀ ਦੱਸਦੀ, ਫੇਰ ਬੰਦਾ ਲਾਉਂਦਾ।
ਉਹ ਯਾਰ ਆ ਜਾਣੀ ਉੱਥੋਂ ਤੇ ਜਿੱਥੋਂ ਤੇ ਮੇਰੀ ਤੱਕ ਆ ਨਾ, ਆ ਜਾਣਾ ਉਹਨੇ।
ਦੇ ਦੂਗਾ ਮਾੜੀ ਮੋੜ ਕਰ।
90 90 ਦੇ ਦੂੰ ਸ਼ਾਇਦ।
ਹਾਂ, ਮੁੜ ਕੇ ਵਾਧਾ ਘਾਟਾ ਹੋ ਜਾਂਦਾ।
ਲਓ ਜੀ, ਇੱਕ ਵਛੇਰੀ ਜਿਹੜੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਦੀ ਹੋਊਗੀ ਪਿਛਲੀ ਚ, ਇਸ ਚ ਸੌਰੀ, ਦੂਜਾ ਲਾਲ ਚੰਬੀ, ਉਹਦਾ ਸੌਦਾ ਜਿਹਾ ਬਣਦਾ ਵੀ ਆਪਣਾ ਇਰਾਦਾ ਬਣਦਾ ਵੀ ਆਪਾਂ ਲੈ ਲਈਏ। ਬਾਕੀ ਇੱਕ ਵਾਰੀ ਬਾਈ ਨੂੰ ਪੁੱਛ ਕੇ ਆਏ ਰੇਟ ਤੇ ਬਾਕੀ ਸ਼ਾਮਾਂ ਨੂੰ ਪੁੱਛਾਂਗੇ। ਜੇ ਆਪਣੇ ਕੋਈ ਭਾਅ ਭਾਂਦ ਚ ਆਉਂਦੀ ਹੋਈ ਤੇ ਆਪਾਂ ਲੈ ਲਾਂਗੇ ਵਛੇਰੀ ਉਹ। ਕਿਵੇਂ? ਮਹਾਰਾਣਾ?
ਕਿਹੜੇ ਕੋਲ ਜੀ?
ਮਹਾਰਾਣਾ ਹੀ।
ਮਹਾਰਾਣਾ।
ਵਛੇਰਾ ਮਹਾਰਾਣੇ ਦਾ ਜੀ।
ਚਾਰ ਵੇਖਿਆ ਆਪਾਂ ਘੋੜੇ ਤੋਂ ਬਿਨਾਂ ਪੁੱਛੇ ਬਾਈ ਨੂੰ ਦੱਸਿਆ ਮਹਾਰਾਣੀ ਦੇ ਵਾਲਾ ਕੋਲ ਕਹਿੰਦਾ ਵੀ ਹਾਂ ਵੀ ਮਹਾਰਾਣੀ ਦੀ।
ਲਓ ਜੀ, ਫਿਰੋਜ਼ਸ਼ਾਹ ਵਾਲੇ ਬਾਈ ਸੋਨੂ ਹੋਣਾ ਦਾ ਆਹ ਸਟੇਬਲ ਸਾਰਾ, ਸੁਖਬਾਜ ਘੋੜਾ। ਆਹ ਬਾਈ ਹੁਣੀ ਐਤਕੀ ਨਵਾਂ ਮਾਰਵਾੜੀ ਘੋੜਾ ਲੈ ਕੇ ਆਏ ਆ, ਦੋ ਪੈਰ ਚਿੱਟੇ ਤੇ ਮੱਥੇ ਪਟਾ।
ਜੈਬੀ ਦਾ ਲਿਆ ਕੋਈ ਐਤਕੀ? ਜੈਬੀ ਦਾ ਆ ਭਲਵਾਨਾਂ ਵਾਲੀ।
ਇਹ ਵੀ ਨਹੀਂ ਲਿਆ। ਹਾਂ, ਭਲਵਾਨਾਂ ਦੀ ਯਾਰ।
ਇਹ ਅਰਜਨ ਦਾ, ਅਰਜਨ ਦਾ ਵਛੇਰਾ।
ਅਰਜਨ ਦਾ ਬੱਚਾ ਭਲਵਾਨਾਂ ਵਾਲੀ ਘੋੜੀ ਤੇ ਆਇਆ ਜਿਹੜਾ ਵੱਡਾ।
ਆਹਾ।
ਵਛੇਰਾ ਨਾ, ਵਛੇਰਾ ਵਛੇਰੀ ਆ ਇਹ ਵੀ 71 ਚ ਆ ਮਾਂ ਜੀ ਉਹ।
ਇਹ ਆ ਜੀ ਉਹ ਕੰਡਿਆਲ ਵਾਲੇ ਨਾ, ਕੰਡਿਆਲ ਵਾਲੇ ਭਲਵਾਨਾਂ ਦੀ ਘੋੜੀ। ਬਹੁਤ ਉੱਚੇ ਕੱਦ ਦੀ, ਘੋੜਿਆਂ ਨੂੰ ਵੀ ਪਿੱਛੇ ਛੱਡਦੀ ਆ। ਇੱਥੋਂ ਤੁਹਾਨੂੰ ਭਾਵੇਂ ਨਿੱਕੀ ਦੀਂਹਦੀ ਹੋਵੇ, ਪਰ ਬਹੁਤ ਵੱਡੇ ਕੱਦ ਦੀ ਘੋੜੀ ਆ। ਉਹ ਮਗਰ ਵਛੇਰੀ ਅਰਜਨ ਦੀ।
ਇਹਦੇ ਲੱਗ ਗਿਆ।
ਮੈਂ ਉਹ ਅੱਗੇ ਸਾਹਮਣੇ ਜੀ।
ਨਹੀਂ ਨਹੀਂ, ਇਸ ਤਰ੍ਹਾਂ ਫੇਰ ਪਤਾ ਲੱਗੀ।
ਕੀ ਡਿਮਾਂਡ ਆ ਵੀਰ ਜੀ?
1.5 ਲੱਖ।
ਵਛੇਰਾ?
ਹਾਂਜੀ।
ਕਿਹੜੇ ਦਾ ਜੀ? ਕਿਹੜੇ ਦਾ ਜੀ?
ਇਹ ਆਪਣਾ ਪੀਰ ਕਾਂਗੜੀ ਵਾਲੇ ਦਾ।
ਠੀਕ ਹੈ, 1.5 ਲੱਖ ਰੁਪਈਆ, ਮੱਥੇ ਪਟਾ।
ਹਾਂਜੀ ਹਾਂਜੀ।
ਦੱਸਿਓ ਬਾਈ ਡਿਟੇਲ। ਗੱਭਣ ਆ ਵੀਰੇ?
ਹਾਂਜੀ ਹਾਂਜੀ।
ਕਿਹੜੇ ਘੋੜੇ ਤੋਂ?
ਇਹ ਗੁਰਮੀਤ ਵਾਲੇ ਤੋਂ, ਪੁਰਨ ਕਲਾਂ ਵਾਲੇ।
ਕਿੰਨੇ ਚਿਰ ਦੀ?
ਇਹਨੂੰ 10ਵਾਂ ਮਹੀਨਾ ਲੱਗਿਆ ਵਾ। 9 ਮਹੀਨੇ ਹੋ ਗਏ ਵਿਸ਼ੇ ਦੀ। ਉਮਰ ਦੀ 4 ਪਹਿਲਾ ਸੂਆ।
ਪਹਿਲਾ ਸੂਆ ਸੂਣਾ?
ਹਾਂ।
ਕੀ ਡਿਮਾਂਡ ਜੀ?
ਇਹ 2.5 ਲੱਖ।
2.5 ਲੱਖ ਰੁਪਈਆ ਡਿਮਾਂਡ ਆ ਜੀ। ਕਾਲੀ ਚੰਮੀ।
ਕਿੰਨੇ?
2.5 ਲੱਖ ਰੁਪਈਆ ਡਿਮਾਂਡ ਆ।
ਗੱਭਣ?
10 ਮਹੀਨਿਆਂ ਦੀ ਗੱਭਣ ਆ।
ਲੱਗਾ।
ਲੱਗ ਗਿਆ, 6 ਤਰੀਕ ਨੂੰ 10ਵਾਂ ਮਹੀਨਾ ਲੱਗ ਗਿਆ ਜੀ।
6 ਤਰੀਕ ਦਾ 10ਵਾਂ ਲੱਗਾ ਸੀ।
ਠੀਕ ਆ, ਹਾਂ ਆਪਾਂ ਹਾਂ ਸਹੀ ਆ। ਹੁਣ ਚੇਂਜ ਭੈਣ ਲੱਖ ਦੀ ਮੰਗੀ 5 ਉਹਨੇ 2.5 ਹੁਣ ਫਿਰ ਰੁਪਈਆ 7 ਲੱਖ ਮੰਗ ਕੇ ਨਾ ਭੈਣ
ਆਹ ਫੇਰ ਭੈਣ ਕੀ ਕਰੂ।
ਨਾ ਗੱਲ ਹਾਲ ਵੀ ਚਲੋ
ਤਾਂ ਹੀ ਵੇਖਦੀ ਹੈ ਯਾਰ।
ਮੰਡੀ ਐ ਨੂੰ ਵੀ ਵਧੀਆ ਯਾਰ ਕੀ ਹਨਾ, ਅੱਗੇ ਇੱਥੇ ਜਾਨਵਰ ਨਹੀਂ ਹੁੰਦੇ ਸੀ।
ਇੱਧਰ ਹੀ ਉਹ
ਜਾਨਵਰਾਂ ਦਾ ਤਾਂ ਯਾਰ ਕੀ ਸਿਰਾ ਹੋਇਆ ਪਿਆ ਜਮਾ।
ਹੋਰ
ਫੇਰ ਤਾਂ ਘਰੇ ਬੰਨ ਲੈ ਲਈ ਉਹ ਸੌ।
ਤਾਂ ਦਾ ਤੈਨੂੰ ਜਾਂ
ਨਹੀਂ ਨਹੀਂ, ਥੱਲੇ ਤਾਂ ਯਾਰ ਉਹ
ਆ ਪੁੱਛਣਾ ਹੀ ਸ਼ੇਰੀ ਹੈ ਜੀ? ਕਿਹੜੇ ਘੋੜੇ ਦੀ ਹੈ ਜੀ? ਚੇਤਕ ਦੀ। ਕਿੰਨੇ ਚਿਰ ਦੀ ਹੈ ਜੀ?
7 ਮਹੀਨੇ ਦੀ।
7 ਮਹੀਨੇ ਦੀ। ਕੀ ਡਿਮਾਂਡ ਕਰਦੇ ਬਾਬੂ ਜੀ?
6 ਲੱਖ।
6 ਲੱਖ ਰੁਪਈਆ।
ਕੀ ਰਾਜੇ?
6 ਲੱਖ ਰੁਪਈਆ ਡਿਮਾਂਡ ਆ।
ਆਹ ਸ਼ੇਰੀ ਦਾ ਇਹਦਾ ਪੁੱਛਾਂ
ਚੰਬੀ ਦਾ ਤੇ ਕੱਸੀ ਜੀ ਕਿੰਨੇ ਚਿਰ ਦੀ ਬਾਈ?
180 ਰੁਪਈਆ, 180, 1,80,000।
ਉਹਦੀ ਆ ਦੂਜੇ ਦੀ ਸਮੁੰਦਰ ਦੇ ਬੱਚੇ ਦੀ ਬੱਚੀ ਹੈ।
ਸਮੁੰਦਰ ਲਾਈਨ ਚੋਂ ਆਈ।
ਇਹ ਮੈਂ ਵੇਖਿਆ ਇੱਧਰ ਇਹਨੂੰ ਦੇਖੀ ਪੱਥਰ।
ਲਾਹੌਰੀਆ ਨਾਂ ਹੀ ਬੜਾ ਜ਼ਬਰਦਸਤ ਰੱਖਿਆ ਬਾਈਆਂ ਨੇ।
ਘੰਟਾ ਨਹੀਂ ਪਤਾ ਕਿੱਥੇ ਜਾ ਵੜਿਆ ਸੀ।
ਆਹ ਸ਼ੇਰੀ ਵੇ, ਆਹ ਸ਼ੇਰੀ ਵੇ ਹੁਣ
ਇਹ ਉਹਦੀ ਨਹੀਂ ਸ਼ੁਰੂ ਕਰਦੀ ਯਾਰ।
ਯਾਰ ਇਹ ਸ਼ੇਰੋਂ ਮੰਡੀ ਆਈ ਨਹੀਂ ਯਾਰ, ਜਿਹੜੀ ਤਬੇਲੇ 'ਚ ਹੁੰਦੀ ਸੀ। ਆਹ ਸ਼ੇਰੀ ਕੰਨ ਚੈੱਕ ਕਰੋ ਯਾਰ।
ਡਾਂਗਣਾ ਮਰ ਤੂੰ ਫੜਾ ਦੇ।
ਕਿਹਦੇ ਵੱਜਦੀ ਹੈ?
ਪਰ ਤੂੰ ਸਹੀ ਰੱਖ, ਤੂੰ ਘੋੜੀਆਂ ਦੇ ਵਿੱਚ ਵੜਨਾ ਹੁੰਦਾ ਨਹੀਂ। ਵੇਖ ਮੂੰਹ ਕਿੱਥੇ ਰੱਖ।
ਨਹੀਂ ਸੋਹਣੀ ਹੈ ਨੀਲੀ।
ਬਹੁਤ ਸੋਹਣੀ ਹੈ ਯਾਰ।
ਹੈਂ?
ਬਹੁਤ ਸੋਹਣੀ ਹੈ, ਕੰਨ ਬਹੁਤ ਸੋਹਣਾ।
ਦੋ ਨੰਬਰ ਬੱਚਾ।
ਸਟਾਲੀਅਨ ਆ ਜੀ ਇਹ ਤਾਂ ਜੀ, ਧੋਖਾ ਹੋ ਗਿਆ ਸਾਡੇ ਨਾਲ, ਸਟਾਲੀਅਨ ਨਿਕਲਿਆ।
ਆ ਜਾ। ਤੂੰ ਤਕਰੀਰ।
ਸ਼ੀਰੇ ਤੇਰੇ ਲੋਟ ਆਊਗਾ। ਇਹਨੂੰ ਠਾਈ ਓਏ, ਠਾਈ ਠਾਈ ਇਹਨੂੰ।
ਆ ਕੇ ਵੇ।
ਚੱਲ। ਦੂਰੋਂ ਸੋਹਣੀ ਲੱਗੀ ਸੀ, ਪਰ ਜਦੋਂ ਠਾਈ, ਚਲੋ ਆਪਦੀ ਥਾਂ ਤੇ ਸੋਹਣੀ ਵਿਚਾਰੀ, ਕੰਨ ਬਾਹਲੇ ਭੈੜੇ ਆਏ ਆ।
ਅਬਲਕ ਇਹਦੇ ਕੰਨ ਜੀ ਹੋ। ਸਰਜੀਤ ਐਸਾ ਹੋਣਾ ਮੰਡੀ ਦੇ ਪੈਸੇ ਵੀ ਲਾਉਣੇ ਹੁਣ ਪਤਾ ਹੋਵੇ।
ਸਰਜੀਤ ਦਾ ਵੇਲਾ ਗਿੱਲੀ।